ਕੀ ਤੁਹਾਨੂੰ ਵੀ ਲੱਗਦਾ ਕਿ ਲੋਕ ਤੁਹਾਨੂੰ ਭੋਲਾ ਸਮਝ ਕੇ ਤੁਹਾਡਾ ਫਾਇਦਾ ਚੱਕ ਜਾਂਦੇ ਆ, ਤੁਹਾਡੀਆਂ ਕਮਜ਼ੋਰੀਆਂ ਦਾ ਫਾਇਦਾ ਚੱਕ ਜਾਂਦੇ ਆ? ਕੀ ਤੁਸੀਂ ਵੀ ਕਦੇ-ਕਦੇ ਇਦਾਂ ਸੋਚਦੇ ਆ ਕਿ ਕਾਸ਼ ਮੈਂ ਵੀ ਥੋੜ੍ਹਾ ਜਿਹਾ ਚਲਾਕ ਹੁੰਦਾ, ਮੈਂ ਵੀ ਥੋੜ੍ਹਾ ਜਿਹਾ ਸਮਾਰਟ ਹੁੰਦਾ? ਤੇ ਜੇ ਹਾਂ, ਤਾਂ ਆਹ ਵੀਡੀਓ ਤੁਹਾਡੇ ਲਈ ਹੈ। ਦੇਖੋ ਬਈ, ਅੱਜ ਦਾ ਜੋ ਜ਼ਮਾਨਾ ਨਾ, ਇਹ ਭੋਲੇ ਭਾਲੇ ਲੋਕਾਂ ਦਾ ਨਹੀਂ ਹੈਗਾ, ਇਹ ਚਲਾਕ ਲੋਕਾਂ ਦਾ ਹੈ। ਜਿਹੜੇ ਭੋਲੇ ਲੋਕ ਹੁੰਦੇ ਆ ਨਾ, ਉਹਨਾਂ ਦੀ ਥਿੰਕਿੰਗ ਇਹ ਹੁੰਦੀ ਹੈ ਕਿ ਕੋਈ ਗੱਲ ਨਹੀਂ, ਰੱਬ ਦੇਖਦਾ ਸਭ ਕੁਝ, ਆਪਣੇ ਆਪ ਠੀਕ ਹੋ ਜਾਊਗਾ। ਪਰ ਆਪਣੇ ਆਪ ਕੁਝ ਵੀ ਠੀਕ ਨਹੀਂ ਹੁੰਦਾ। ਆਪਣੀ ਜ਼ਿੰਮੇਵਾਰੀ ਆਪ ਨੂੰ ਹੀ ਲੈਣੀ ਪੈਣੀ ਆ, ਸਾਰਾ ਕੁਝ ਆਪਾਂ ਨੂੰ ਖੁਦ ਨੂੰ ਹੀ ਕਰਨਾ ਪੈਣਾ। ਸੋ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ ਨਾ, ਉਹ ਠੱਗੀਆਂ ਧੋਖਿਆਂ ਦਾ ਸ਼ਿਕਾਰ ਵੀ ਬਹੁਤ ਜਲਦੀ ਹੋ ਜਾਂਦੇ ਆ, ਕਿਉਂਕਿ ਉਹ ਹਰ ਬੰਦੇ ਦੇ ਉੱਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਆ। ਬਸ ਇੱਥੋਂ ਹੀ ਉਹ ਮਾਰ ਖਾ ਜਾਂਦੇ ਆ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਇਹੋ ਜਿਹੇ ਰਾਜ਼ ਦੱਸੂੰਗਾ ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਭੋਲੇਪਨ ਨੂੰ ਆਪਣੀ ਤਾਕਤ ਬਣਾ ਕੇ ਹਰ ਥਾਂ ਦੇ ਉੱਤੇ ਸਮਾਰਟ ਬਣ ਕੇ ਚੱਲਣਾ ਸਿੱਖ ਸਕਦੇ ਆ। ਸੋ ਹੁਣ ਚੁੱਪਚਾਪ ਬੈਠੇ ਰਹਿਣ ਵਾਲਿਆਂ ਦਾ ਜ਼ਮਾਨਾ ਨਹੀਂ ਹੈਗਾ, ਹੁਣ ਚਲਾਕੀ ਦੇ ਨਾਲ ਕਦਮ ਚੱਕਣ ਵਾਲਿਆਂ ਦਾ ਜ਼ਮਾਨਾ ਹੈ ਬਾਈ। ਜੇ ਇਸ ਦੁਨੀਆ ਦੇ ਵਿੱਚ ਇਹਨਾਂ ਲੋਕਾਂ ਦੇ ਵਿੱਚ ਚਲਾਕ ਬਣ ਕੇ ਰਹੋਗੇ ਨਾ, ਤਾਂ ਹੀ ਸਰਵਾਈਵ ਕਰ ਸਕਦੇ ਆ। ਸੋ ਭੋਲਾਪਣ ਛੱਡੋ, ਥੋੜ੍ਹੇ ਜਿਹੇ ਸਮਾਰਟ ਬਣੋ, ਚਲਾਕ ਬਣੋ। ਬਹੁਤ ਸਾਰੇ ਲੋਕ ਨਾ ਭੋਲੇਪਨ ਨੂੰ ਚੰਗੀ ਗੱਲ ਸਮਝਦੇ ਆ ਕਿ ਚਲੋ ਬਹੁਤ ਵਧੀਆ ਗੱਲ ਹੈ ਯਾਰ, ਬੰਦਾ ਭੋਲਾ ਹੈ, ਸ਼ਰੀਫ ਹੈ। ਪਰ ਤੁਸੀਂ ਮੰਨਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ, ਅੱਜ ਦੀ ਦੁਨੀਆ ਦੇ ਵਿੱਚ ਭੋਲਾਪਣ ਇੱਕ ਕਮਜ਼ੋਰੀ ਹੈ। ਜਿਹੜਾ ਭੋਲਾ ਤੇ ਸ਼ਰੀਫ ਬੰਦਾ ਹੁੰਦਾ ਨਾ, ਉਹਨੂੰ ਅਕਸਰ ਕਮਜ਼ੋਰ ਮੰਨਿਆ ਜਾਂਦਾ। ਤੇ ਸਮਾਰਟ ਬਣਨ ਦਾ ਮਤਲਬ ਇਹ ਨਹੀਂ ਹੈਗਾ ਕਿ ਇੱਕ ਬੁਰਾ ਇਨਸਾਨ, ਕਿ ਤੁਸੀਂ ਬਹੁਤ ਜ਼ਿਆਦਾ ਬੁਰੇ ਇਨਸਾਨ ਆ, ਮਤਲਬੀ ਇਨਸਾਨ ਆ। ਸਮਾਰਟ ਬਣਨ ਦਾ ਮਤਲਬ ਹੁੰਦਾ ਵੀ ਆਪਣੀ ਸੋਚ ਨੂੰ ਬਿਹਤਰ ਬਣਾਉਣਾ ਜਾਂ ਫਿਰ ਆਪਣੇ ਕੰਮ ਕਰਨ ਦੇ ਤਰੀਕੇ ਨੂੰ ਹੋਰ ਜ਼ਿਆਦਾ ਬਿਹਤਰ ਬਣਾਉਣਾ, ਤਾਂ ਜੋ ਕੋਈ ਵੀ ਤੁਹਾਡਾ ਫਾਇਦਾ ਨਾ ਚੱਕ ਸਕੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਅਸੂਲ ਦੱਸੂੰਗਾ ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਭੋਲੇਪਨ ਨੂੰ ਛੱਡ ਕੇ ਇੱਕ ਸਮਝਦਾਰ ਤੇ ਚੁਸਤ ਇਨਸਾਨ ਬਣ ਸਕਦੇ ਆ। ਅਸੂਲ ਨੰਬਰ ਪਹਿਲਾ, ਲੋਕਾਂ ਨੂੰ ਸਮਝੋ, ਲੋਕਾਂ ਦੇ ਚਿਹਰੇ ਪੜ੍ਹਨੇ ਸਿੱਖੋ। ਜਿਹੜੇ ਭੋਲੇ ਤੇ ਸ਼ਰੀਫ ਇਨਸਾਨ ਹੁੰਦੇ ਆ ਨਾ, ਉਹ ਹਰ ਕਿਸੇ ਦੇ ਉੱਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਆ। ਜਿਵੇਂ ਕਿਸੇ ਨੇ ਕਹਿਤਾ ਉਵੇਂ ਹੀ ਬਸ ਗੱਲ ਮੰਨ ਲੈਣੀ ਆ, ਕਿਸੇ ਗੱਲ ਦੀ ਤਹਿਕੀਕਾਤ ਨਹੀਂ ਕਰਨੀ, ਮਤਲਬ ਕਿਸੇ ਤਰ੍ਹਾਂ ਦੀ ਕੋਈ ਜਾਂਚ ਪੜਤਾਲ ਨਹੀਂ ਕਰਨੀ, ਸਿਰਫ ਅੱਖਾਂ ਬੰਦ ਕਰਕੇ ਅਗਲੇ ਦੀ ਗੱਲ ਦੇ ਉੱਤੇ ਭਰੋਸਾ ਕਰ ਲਿਆ ਵੀ ਹਾਂ, ਇਹ ਹੀ ਬੰਦਾ ਸੱਚਾ ਹੈ। ਪਰ ਸਮਾਰਟ ਬਣਨ ਲਈ ਤੁਹਾਨੂੰ ਕੁਝ ਕੁ ਸਾਈਕੋਲੋਜੀਕਲ ਫੈਕਟ ਸਮਝਣੇ ਪੈਣਗੇ। ਜਦੋਂ ਵੀ ਤੁਸੀਂ ਕਿਸੇ ਬੰਦੇ ਦੇ ਨਾਲ ਗੱਲ ਕਰਦੇ ਨਾ, ਜਦੋਂ ਕੋਈ ਪਰਸਨ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਉਹਦੀਆਂ ਸਿਰਫ ਗੱਲਾਂ ਨਾ ਸੁਣੋ, ਉਸ ਬੰਦੇ ਦੀ ਬਾਡੀ ਲੈਂਗੁਏਜ, ਉਹਦੀਆਂ ਅੱਖਾਂ ਤੇ ਉਹਦੀ ਆਵਾਜ਼ ਦੀ ਟੋਨ ਦੇ ਉੱਤੇ ਵੀ ਧਿਆਨ ਦਿਓ। ਕੀ ਉਹ ਬੰਦਾ ਸੱਚ ਬੋਲ ਰਿਹਾ? ਜੋ ਵੀ ਉਹ ਬੋਲ ਰਿਹਾ, ਕੀ ਉਹਦੇ ਪਿੱਛੇ ਉਹਦਾ ਕੋਈ ਲੁਕਿਆ ਹੋਇਆ ਮਕਸਦ ਤਾਂ ਨਹੀਂ ਹੈਗਾ, ਕੋਈ ਉਹਦਾ ਉਹੋ ਜਿਹਾ ਇਰਾਦਾ ਤਾਂ ਨਹੀਂ ਹੈਗਾ? ਜਿਹੜੇ ਚਲਾਕ ਲੋਕ ਹੁੰਦੇ ਆ ਨਾ, ਉਹ ਦੂਜੇ ਬੰਦੇ ਦੀ ਅੱਖ ਪੜ੍ਹ ਕੇ ਦੱਸ ਦਿੰਦੇ ਕਿ ਇਹਦੀ ਗੱਲਾਂ ਦੇ ਪਿੱਛੇ ਕੋਈ ਨਾ ਕੋਈ ਰਾਜ਼ ਹੈ, ਇਹਦੀਆਂ ਗੱਲਾਂ ਦੇ ਪਿੱਛੇ ਕੋਈ ਨਾ ਕੋਈ ਗਲਤ ਮਕਸਦ ਜ਼ਰੂਰ ਹੈਗਾ। ਪਰ ਜਿਹੜੇ ਭੋਲੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਉਹ ਬਸ ਸਿਰ ਹਿਲਾਈ ਜਾਂਦੇ ਕਿ ਹਾਂ ਹਾਂ ਹਾਂ, ਜੋ ਵੀ ਹੈਗਾ ਬਸ ਠੀਕ ਹੈ। ਪਰ ਜਿਹੜੇ ਚਲਾਕ ਬੰਦੇ ਹੁੰਦੇ ਨਾ, ਉਹ ਇੱਦਾਂ ਨਹੀਂ ਕਰਦੇ, ਉਹ ਬੰਦੇ ਦੀ ਅੱਖ ਪੜ੍ਹ ਲੈਂਦੇ ਆ। ਜਿਹੜਾ ਇਨਸਾਨ ਦੂਜਿਆਂ ਦੀਆਂ ਨੀਤਾਂ ਨੂੰ ਸਮਝ ਜਾਂਦਾ ਨਾ, ਉਹਨੂੰ ਕਦੇ ਕੋਈ ਧੋਖਾ ਨਹੀਂ ਦੇ ਸਕਦਾ। ਇੱਕ ਗੱਲ ਯਾਦ ਰੱਖਿਓ, ਹਰ ਚਮਕਣ ਵਾਲੀ ਚੀਜ਼ ਕਦੇ ਸੋਨਾ ਨਹੀਂ ਹੁੰਦੀ। ਇਹ ਮੇਰੀ ਜ਼ਿੰਦਗੀ ਦੇ ਵੀ ਪਰਸਨਲ ਐਕਸਪੀਰੀਅੰਸ ਰਹੇ ਆ। ਮੈਂ ਹਰ ਬੰਦੇ ਦੇ ਉੱਤੇ ਅੱਖਾਂ ਬੰਦ ਕੇ ਯਕੀਨ ਕਰ ਲੈਂਦਾ ਸੀਗਾ, ਜਿਹਦੇ ਕਰਕੇ ਮੈਨੂੰ ਫਾਈਨੈਂਸ਼ੀਅਲੀ ਵੀ ਬਹੁਤ ਵੱਡੇ ਨੁਕਸਾਨ ਝੱਲਣੇ ਪਏ ਆ। ਦੂਜਾ ਅਸੂਲ ਹੈਗਾ, ਨਾ ਕਹਿਣਾ ਸਿੱਖੋ। ਨਾ ਕਹਿਣ ਦੀ ਕਲਾ ਦੇ ਵਿੱਚ ਮਾਹਰ ਬਣੋ। ਜਿਹੜੇ ਭੋਲੇ ਲੋਕ ਹੁੰਦੇ ਆ ਨਾ, ਉਹ ਦੂਜਿਆਂ ਨੂੰ ਖੁਸ਼ ਕਰਨ ਦੇ ਲਈ ਹਮੇਸ਼ਾ ਹਾਂ ਕਹਿ ਦਿੰਦੇ ਆ।
ਕਿਸੇ ਨੇ ਵੀ ਕੋਈ ਵੀ ਕੰਮ ਕਹਿ ਤਾ ਹਰ ਬੰਦੇ ਨੂੰ ਹਾਂ ਕਰ ਦੇਣੀ, ਫਿਰ ਭਾਵੇਂ ਉਹਨਾਂ ਦਾ ਆਪਣਾ ਕਿੰਨਾ ਵੀ ਨੁਕਸਾਨ ਕਿਉਂ ਨਾ ਹੋ ਜਾਵੇ, ਕਿਉਂਕਿ ਉਹਨਾਂ ਦੇ ਵਿੱਚ ਉਹ ਹਿੰਮਤ ਨਹੀਂ ਹੁੰਦੀ ਦੂਜੇ ਬੰਦੇ ਨੂੰ ਨਾ ਕਹਿਣ ਦੀ। ਐਗਜ਼ਾਮਪਲ ਦੇ ਤੌਰ ਤੇ ਕਈ ਬੰਦੇ ਇਹੋ ਜਿਹੇ ਹੁੰਦੇ ਆ ਕਿ ਯਾਰ ਸਾਹਮਣੇ ਵਾਲਾ ਬੰਦਾ ਅੱਜ ਤੱਕ ਮੇਰੇ ਕੰਮ ਨਹੀਂ ਆਇਆ, ਅੱਜ ਤੱਕ ਉਹਨੇ ਮੇਰਾ ਕਦੇ ਸਾਥ ਨਹੀਂ ਦਿੱਤਾ, ਪਰ ਜਦੋਂ ਉਹ ਮੈਨੂੰ ਕੋਈ ਕੰਮ ਕਹਿੰਦਾ ਮੈਥੋਂ ਉਹਨੂੰ ਮਨਾ ਕੀਤਾ ਹੀ ਨਹੀਂ ਜਾਂਦਾ, ਮੇਰੇ ਤੋਂ ਉਹਨੂੰ ਨਾ ਹੁੰਦੀ ਨਹੀਂ, ਮੈਂ ਫਿਰ ਵੀ ਪਤਾ ਨਹੀਂ ਕਿਉਂ ਹਰ ਵਾਰ ਉਹਦੇ ਕਹਿਣ ਤੇ ਉਹਦੇ ਨਾਲ ਤੁਰ ਪੈਂਦਾ। ਕੋਈ ਵੀ ਕੰਮ ਹੋਵੇ ਮੈਂ ਉਹਨੂੰ ਉਸ ਕੰਮ ਦੇ ਲਈ ਹਾਂ ਕਰ ਦਿੰਦਾ। ਪਰ ਜਿਹੜੇ ਸਮਾਰਟ ਲੋਕ ਹੁੰਦੇ ਆ ਨਾ, ਉਹ ਜਾਣਦੇ ਆ ਕਿ ਸਾਡਾ ਸਮਾਂ ਕਿੰਨਾ ਕੀਮਤੀ ਹੈ, ਮੇਰੀ ਐਨਰਜੀ ਕਿੰਨੀ ਕੀਮਤੀ ਹੈ, ਉਹੀ ਐਨਰਜੀ ਮੈਂ ਆਪਣੇ ਕੰਮ ਤੇ ਲਾਊਂਗਾ, ਉਹੀ ਸਮਾਂ ਮੈਂ ਆਪਣੇ ਕੰਮ ਨੂੰ ਦੇਊਂਗਾ ਤੇ ਮੈਂ ਕਾਮਯਾਬ ਹੋਊਂਗਾ। ਜੇ ਕੋਈ ਕੰਮ ਤੁਹਾਡੇ ਲਈ ਠੀਕ ਨਹੀਂ ਹੈਗਾ ਜਾਂ ਫਿਰ ਉਹ ਕੰਮ ਤੁਹਾਨੂੰ ਪਸੰਦ ਨਹੀਂ ਹੈਗਾ, ਤਾਂ ਚੁੱਪ ਕਰਕੇ ਪੂਰੇ ਵਿਸ਼ਵਾਸ ਦੇ ਨਾਲ ਅਗਲੇ ਨੂੰ ਮਨਾ ਕਰੋ, ਨਾ ਕਰੋ। ਡਰਨ ਦੀ ਲੋੜ ਨਹੀਂ ਹੈਗੀ ਕਿ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ। ਆਪਣੀਆਂ ਸੀਮਾਵਾਂ ਤੈਅ ਕਰੋ, ਆਪਣੀਆਂ ਬਾਉਂਡਰੀਜ਼ ਸੈੱਟ ਕਰੋ, ਤਾਂ ਕਿਤੇ ਜਾ ਕੇ ਲੋਕ ਤੁਹਾਡੀ ਇੱਜ਼ਤ ਕਰਦੇ ਆ। ਜੇ ਤੁਸੀਂ ਹਰ ਟਾਈਮ ਹਰ ਬੰਦੇ ਦੇ ਲਈ ਅਵੇਲੇਬਲ ਰਹੋਗੇ ਨਾ, ਤਾਂ ਫਿਰ ਤੁਹਾਡੀ ਕਦਰ ਕਿਸੇ ਨੇ ਵੀ ਨਹੀਂ ਕਰਨੀ। ਨਾ ਕਹਿਣਾ ਤੁਹਾਡੀ ਤਾਕਤ ਹੈ, ਨਾ ਕਿ ਕਮਜ਼ੋਰੀ। ਅਸੂਲ ਨੰਬਰ ਤੀਜਾ, ਹਮੇਸ਼ਾ ਪਹਿਲਾਂ ਆਪਣੇ ਫਾਇਦੇ ਦੇ ਬਾਰੇ ਸੋਚੋ। ਸੋ ਜਦੋਂ ਵੀ ਕੋਈ ਤੁਹਾਨੂੰ ਕੋਈ ਕੰਮ ਕਹਿੰਦਾ ਨਾ, ਉਹਦੇ ਵਿੱਚ ਪਹਿਲਾਂ ਇਹ ਸੋਚੋ ਕਿ ਮੇਰਾ ਕੀ ਫਾਇਦਾ ਹੋਊਗਾ। ਜੇ ਫਾਇਦਾ ਨਹੀਂ ਵੀ ਹੋ ਰਿਹਾ ਨਾ, ਤਾਂ ਘੱਟੋ ਘੱਟ ਮੇਰਾ ਨੁਕਸਾਨ ਤਾਂ ਨਹੀਂ ਹੋ ਰਿਹਾ। ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸੁਣਨ ਦੇ ਵਿੱਚ ਥੋੜ੍ਹੀ ਜਿਹੀ ਖੁਦਗਰਜ਼ੀ ਲੱਗ ਸਕਦੀ ਆ, ਪਰ ਤੁਹਾਡੇ ਵਿੱਚੋਂ ਬਹੁਤਿਆਂ ਨਾਲ ਕਦੇ ਨਾ ਕਦੇ ਇਹ ਚੀਜ਼ ਹੋਈ ਵੀ ਹੋਣੀ ਆ। ਗੱਲ ਸੁਣ ਕੇ ਬਹੁਤੇ ਬੰਦੇ ਇਮੋਸ਼ਨਲੀ ਇਹ ਚੀਜ਼ ਸੋਚਣ ਲੱਗ ਪੈਂਦੇ ਕਿ ਨਹੀਂ ਯਾਰ, ਇਹ ਤਾਂ ਠੀਕ ਨਹੀਂ ਹੈਗਾ, ਕਿਸੇ ਨੇ ਸਾਨੂੰ ਕੋਈ ਵੀ ਕੰਮ ਕਹਿ ਤਾ ਮੈਂ ਹਰ ਕੰਮ ਦੇ ਵਿੱਚ ਪਹਿਲਾਂ ਇਹ ਸੋਚੂੰਗਾ ਵੀ ਮੇਰਾ ਕੀ ਫਾਇਦਾ। ਪਰ ਅੱਜ ਤੱਕ ਤੁਸੀਂ ਬਹੁਤ ਲੋਕਾਂ ਦੇ ਕੰਮ ਆਏ ਆ, ਅੱਜ ਤੱਕ ਤੁਸੀਂ ਬਹੁਤ ਬੰਦਿਆਂ ਦੇ ਪਹਿਲੀ ਵਾਰੀ ਕੰਮ ਕਹਿਣ ਤੇ ਤੁਸੀਂ ਕੰਮ ਨੂੰ ਪੂਰਾ ਵੀ ਕੀਤਾ, ਪਹਿਲੀ ਵਾਰੀ ਤੁਸੀਂ ਉਹਦੇ ਕਹਿਣ ਤੇ ਹਾਂ ਵੀ ਕਰ ਦਿੱਤੀ ਹੈ, ਪਰ ਤੁਹਾਨੂੰ ਉਹਦੇ ਚੋਂ ਕੀ ਮਿਲਿਆ, ਕੋਈ ਫਾਇਦਾ ਹੋਇਆ ਤੁਹਾਡਾ? ਕਿਉਂਕਿ ਹਰ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਇੱਦਾਂ ਦੇ ਐਕਸਪੀਰੀਅੰਸ ਕੀਤੇ ਹੁੰਦੇ ਆ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਵੀ ਹਰ ਕਿਸੇ ਨੂੰ ਹਾਂ ਕਹਿ ਦਿੰਦਾ ਸੀਗਾ, ਪਰ ਉਹਦੇ ਵਿੱਚ ਆਪਾਂ ਨੂੰ ਮਿਲਿਆ ਕੁਛ ਵੀ ਨਹੀਂ। ਪਰ ਜਦੋਂ ਆਪ ਨੂੰ ਕਦੇ ਲੋੜ ਪੈਂਦੀ ਆ ਤਾਂ ਫਿਰ ਸਾਹਮਣੇ ਵਾਲਾ ਬੰਦਾ ਮਿੰਟ 'ਚ ਨਾ ਕਰ ਦਿੰਦਾ ਬਈ। ਸੋ ਇਹ ਸੋਚ ਤੁਹਾਨੂੰ ਗਲਤ ਫੈਸਲਾ ਲੈਣ ਤੋਂ ਬਚਾਊਗੀ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਤੁਸੀਂ ਕੁਰਬਾਨੀ ਦਾ ਬੱਕਰਾ ਨਹੀਂ ਹੈਗੇ, ਤੁਹਾਡੀ ਆਪਣੀ ਵੀ ਜ਼ਿੰਦਗੀ ਹੈ। ਸੋ ਆਪਣੀ ਤਰੱਕੀ ਨੂੰ ਹਮੇਸ਼ਾ ਪਹਿਲ ਦਿਓ। ਐਟ the and respect ਉਸ ਬੰਦੇ ਦੀ ਹੁੰਦੀ ਹੈ ਜਿਹਦੇ ਕੋਲੇ ਚਾਰ ਪੈਸੇ ਹੈਗੇ ਆ, ਜਿਹੜਾ ਬੰਦਾ ਕਾਮਯਾਬ ਹੈ। ਤੁਸੀਂ ਕਿਸੇ ਦੇ ਕਿੰਨਾ ਕੰਮ ਆਏ ਆ, ਤੁਸੀਂ ਕਿਸੇ ਦੀ ਕਿੰਨੀ ਹੈਲਪ ਕੀਤੀ ਆ, ਜਾਂ ਫਿਰ ਤੁਸੀਂ ਦਿਲ ਦੇ ਕਿੰਨੇ ਕੁ ਚੰਗੇ ਆ, ਸਾਫ਼ ਆ, ਇਹ ਕੋਈ ਨਹੀਂ ਦੇਖਦਾ। ਅਸੂਲ ਨੰਬਰ ਚੌਥਾ, ਹਮੇਸ਼ਾ ਸਿੱਖਦੇ ਰਹੋ ਤੇ ਜਾਣਕਾਰ ਬਣੋ। ਚੌਥਾ ਅਸੂਲ ਕਹਿੰਦਾ ਵੀ ਹਮੇਸ਼ਾ ਸਿੱਖਦੇ ਰਹੋ ਤੇ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰੋ, ਕਿਉਂਕਿ ਇੱਕ ਅਨਪੜ੍ਹ ਤੇ ਅਣਜਾਣ ਬੰਦੇ ਨੂੰ ਕਦੇ ਵੀ ਕੋਈ ਵੀ ਗੁੰਮਰਾਹ ਕਰ ਸਕਦਾ, ਬੇਵਕੂਫ ਬਣਾ ਸਕਦਾ। ਸਮਾਰਟ ਬਣਨ ਦੇ ਲਈ ਤੁਹਾਨੂੰ ਆਪਣੇ ਆਲੇ ਦੁਆਲੇ ਦੀ ਦੁਨੀਆ ਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਕਿਤਾਬਾਂ ਪੜ੍ਹੋ, ਵੀਡੀਓ ਦੇਖੋ, ਖਬਰਾਂ ਸੁਣੋ, ਸਾਰਾ ਕੁਝ ਤੁਹਾਡੇ ਧਿਆਨ ਦੇ ਵਿੱਚ ਹੋਣਾ ਚਾਹੀਦਾ। ਜਿੰਨੀ ਜ਼ਿਆਦਾ ਤੁਸੀਂ ਨੌਲੇਜ ਇਕੱਠੀ ਕਰ ਸਕਦੇ ਆ, ਆਪਣੇ ਖੇਤਰ ਦੇ ਵਿੱਚ ਵੀ ਐਕਸਪਰਟ ਬਣੋ। ਜਦੋਂ ਤੁਹਾਨੂੰ ਪੂਰੀ ਜਾਣਕਾਰੀ ਹੋਊਗੀ ਨਾ, ਤਾਂ ਕੋਈ ਵੀ ਬੰਦਾ ਤੁਹਾਨੂੰ ਗਲਤ ਸਲਾਹ ਦੇ ਕੇ ਤੇ ਜਾਂ ਫਿਰ ਝੂਠ ਬੋਲ ਕੇ ਬੇਵਕੂਫ ਨਹੀਂ ਬਣਾ ਸਕਦਾ, ਤੁਹਾਨੂੰ ਕਿਤੇ ਵੀ ਗਲਤ ਸਿਚੁਏਸ਼ਨ ਦੇ ਵਿੱਚ ਫਸਾ ਨਹੀਂ ਸਕਦਾ, ਕਿਉਂਕਿ ਗਿਆਨ ਤੁਹਾਡੀ ਸਭ ਤੋਂ ਵੱਡੀ ਢਾਲ ਤੇ ਹਥਿਆਰ। ਅਸੂਲ ਨੰਬਰ 5, ਆਪਣੀ ਆਵਾਜ਼ ਬੁਲੰਦ ਕਰੋ। ਅੰਤਿਮ ਤੇ ਸਭ ਤੋਂ ਜ਼ਰੂਰੀ ਅਸੂਲ, ਜਿਹੜੇ ਭੋਲੇ ਤੇ ਸ਼ਰੀਫ ਲੋਕ ਹੁੰਦੇ ਆ ਨਾ, ਉਹ ਆਪਣੇ ਨਾਲ ਹੋ ਰਹੀ ਬੇਇਨਸਾਫੀ ਦੇ ਉੱਤੇ ਹਮੇਸ਼ਾ ਚੁੱਪ ਰਹਿੰਦੇ ਆ। ਉਹ ਬੋਲਦੇ ਨਹੀਂ ਹੈਗੇ, ਆਪਣੀ ਆਵਾਜ਼ ਨਹੀਂ ਚੱਕਦੇ, ਕਿਉਂਕਿ ਉਹਨਾਂ ਦੀ ਸੋਚ ਇਹੋ ਜਿਹੀ ਹੁੰਦੀ ਹੈ ਕਿ ਕੋਈ ਗੱਲ ਨਹੀਂ, ਹਾਲਾਤ ਆਪਣੇ ਆਪ ਠੀਕ ਹੋ ਜਾਣਗੇ, ਜਾਂ ਫਿਰ ਉਹ ਰੱਬ ਦੇਖਦਾ, ਰੱਬ ਭਾਵੇਂ ਦੇਖ ਰਿਹਾ, ਉਹ ਤਾਂ ਜਦੋਂ ਨੂੰ ਇਨਸਾਫ ਕਰੂਗਾ ਕਰੂਗਾ, ਪਰ ਸਾਡੇ ਨਾਲ ਤਾਂ ਅੱਜ ਬੇਇਨਸਾਫੀ ਹੋ ਰਹੀ ਹੈ ਨਾ, ਸਾਡੇ ਨਾਲ ਤਾਂ ਅੱਜ ਧੱਕਾ ਹੋ ਰਿਹਾ ਨਾ। ਸੋ ਜੇ ਆਪਾਂ ਉਹਦੇ ਲਈ ਆਵਾਜ਼ ਬੁਲੰਦ ਨਹੀਂ ਕਰਾਂਗੇ, ਆਪਾਂ ਬੋਲਾਂਗੇ ਨਹੀਂ, ਤਾਂ ਇਹ ਚੀਜ਼ ਸਾਰੀ ਜ਼ਿੰਦਗੀ ਇਦਾਂ ਹੀ ਹੁੰਦੀ ਰਹੂਗੀ। ਇਹ ਸੋਚ ਸੋਚ ਕੇ ਤੁਸੀਂ ਆਪਣਾ ਕਿੰਨਾ ਕੁ ਨੁਕਸਾਨ ਕਰਵਾਉਂਦੇ ਰਹੋਗੇ, ਕਿਉਂਕਿ ਤੁਹਾਡੀ ਆਵਾਜ਼ ਦੇ ਵਿੱਚ ਉਹ ਤਾਕਤ ਹੈ ਜੋ ਲੋਕਾਂ ਨੂੰ ਤੁਹਾਡੀ ਕਦਰ ਕਰਨ ਦੇ ਲਈ ਮਜਬੂਰ ਕਰੂਗੀ। ਇਹ ਤੁਹਾਡੀ ਹੋਂਦ ਦਾ ਸਵਾਲ ਹੈ। ਸੋ ਦੋਸਤੋ, ਭੋਲਾਪਣ ਛੱਡੋ, ਸਮਾਰਟ ਬਣੋ। ਇਹੀ ਤੁਹਾਡੀ ਜ਼ਿੰਦਗੀ ਨੂੰ ਬਦਲਣ ਦੀ ਇੱਕ ਚਾਬੀ ਹੈ। ਅੱਜ ਤੋਂ ਹੀ ਇਹਨਾਂ ਸਾਰੇ ਅਸੂਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੋ ਤੇ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ। ਤੁਸੀਂ ਇੱਕ ਤਾਕਤਵਰ ਇਨਸਾਨ ਹੋ। ਸੋ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਿਓ ਜੀ, ਜੋ ਅਜੇ ਵੀ ਭੋਲੇਪਨ ਦਾ ਸ਼ਿਕਾਰ ਹੈ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।